ਦਰਬਾਰ ਹਜ਼ਰਤ ਪੀਰ ਬਾਬਾ ਨਿਮਾਣੇ ਸ਼ਾਹ ਦੀ ਪਵਿੱਤਰ ਦਰਬਾਰ ਪਿੰਡ ਬੱਡਲਾ ਵਿਖੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਜ਼ਰਤ ਪੀਰ ਬਾਬਾ ਨਿਮਾਣੇ ਸ਼ਾਹ ਦੀ ਯਾਦ 'ਚ ਸਾਲਾਨਾ ਜੋੜ ਮੇਲਾ 22 ਤੇ 23 ਫਰਵਰੀ ਨੂੰ ਗੱਦੀ ਨਸ਼ੀਨ ਸਾਈਂ ਸੋਨੂ ਸ਼ਾਹ ਜੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਮੁੱਖ ਸੇਵਾਦਾਰ ਸਾਈਂ ਸੋਨੂ ਸ਼ਾਹ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਦੱਸਿਆ ਹੈ ਕਿ 22 ਫਰਵਰੀ ਦਿਨ ਸ਼ਨੀਵਾਰ ਨੂੰ ਸਵੇਰੇ 11 ਵਜੇ ਝੰਡੇ ਦੀ ਰਸਮ ਉਪਰੰਤ 12 ਵਜੇ ਕਵਾਲੀਆਂ ਦਾ ਪ੍ਰੋਗਰਾਮ ਕਰਵਾਇਆ ਜਾਏਗਾ। ਉਹਨਾਂ ਨੇ ਦੱਸਿਆ ਹੈ ਕਿ 23 ਫਰਵਰੀ ਨੂੰ ਸਾਲਾਨਾ ਜੋੜ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਕਲਾਕਾਰ ਪੀਰਾਂ ਦੀ ਮਹਿਫਲ ਸਜਾਉਣਗੇ। ਉਹਨਾਂ ਨੇ ਦੱਸਿਆ ਹੈ ਕਿ 23 ਫਰਵਰੀ ਨੂੰ ਸਾਲਾਨਾ ਜੋੜ ਮੇਲੇ ਦੌਰਾਨ ਸੰਜੀਵ ਮੁਨੀ ਐਂਡ ਪਾਰਟੀ ਅਜੜਾਮ ਵਾਲੇ, ਕੋਮਲ ਗੌਰਵ ਸਿੱਧੂ and party Jalandhar, Sarika and party Hoshiarpur, Pinky and Nakal party Mehtiana, Prem and Sonu ਪ੍ਰਣਾਮ ਵਾਲੇ, ਰਾਜਕੁਮਾਰ ਨਕਲ ਪਾਰਟੀ ਬੀਬੀ ਦੀ ਪੰਡੋਰੀ ਆਦਿ ਦਰਬਾਰ 'ਚ ਹਾਜ਼ਰੀ ਭਰਨਗੇ। ਇਸ ਮੌਕੇ ਤੇ ਸਾਲਾਨਾ ਜੋੜ ਮੇਲੇ ਦੌਰਾਨ ਵੱਖ-ਵੱਖ ਡੇਰਿਆਂ ਤੋਂ ਫੱਕਰ ਫਕੀਰ ਪੁੱਜ ਕੇ ਹਾਜ਼ਰੀ ਭਰਨਗੇ। ਇਸ ਮੌਕੇ ਤੇ ਬਾਬਾ ਸੋਨੂ ਸ਼ਾਹ ਬਡਲਾ, ਲੇਖਰਾਜ ਲੱਖਾ ਗੋਬਿੰਦਪੁਰ, ਗੁਰਮੀਤ ਸਿੰਘ ਬਡਲਾ ਸਟੇਜ ਸਕੱਤਰ, ਬਾਬਾ ਬਲਵਾਨ ਸ਼ਾਹ, ਬਲਵੰਤ ਸਿੰਘ ਲਾਡੀ ਸ਼ਾਹ, ਸਰਬਜੀਤ ਸਿੰਘ, ਦੀਪਕ ਕੁਮਾਰ, ਮਹਿੰਦਰਪਾਲ, ਰਮਨ ਕੁਮਾਰ ਆਦਿ ਹਾਜ਼ਰ ਸਨ। ਦੇਖੋ Rozana Phagwara Bulletin 24 News TV ਲਈ ਜ਼ਿਲ੍ਹਾ ਇੰਚਾਰਜ ਹਰਵਿੰਦਰ ਸਿੰਘ ਭੁੰਗਰਨੀ ਦੀ ਰਿਪੋਰਟ।
ਪੀਰਾਂ ਦੀ ਜੈ, ਮਸਤਾਂ ਦੀ। ਦਰਬਾਰ ਹਜ਼ਰਤ ਪੀਰ ਬਾਬਾ ਨਿਮਾਣੇ ਸ਼ਾਹ, ਪਿੰਡ ਬਡਲਾ, ਜ਼ਿਲ੍ਹਾ ਹੁਸ਼ਿਆਰਪੁਰ। ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਦਰਬਾਰ ਤੇ ਵੱਧ ਚੜ੍ਹ ਕੇ ਹਿੱਸਾ ਲਓ ਔਰ ਦਰਬਾਰ ਤੇ ਸੰਗਤ ਆ ਕੇ ਆਪਣਾ ਲੰਗਰ ਪਾਣੀ ਛਕੇ। ਕਵਾਲੀਆਂ ਔਰ ਨਕਲਾਂ ਦਾ ਪ੍ਰੋਗਰਾਮ ਬੜੇ ਹਰਸ਼ੋ ਉল্ਲਾਸ ਦੇ ਨਾਲ ਕਰਾਇਆ ਜਾਊਗਾ। ਦਿਨ ਰਾਤ ਪ੍ਰੋਗਰਾਮ ਚੱਲਣਾ ਹੈ, 22 ਔਰ 23। ਠੀਕ ਹੈ ਜੀ।
ਜੈਕਾਰਾ ਪੀਰ ਨਿਮਾਣੇ ਸ਼ਾਹ ਦਾ। ਤਹਿਸੀਲ ਵਾ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪਿੰਡ ਬਡਲਾ ਵਿੱਚ ਦਰਬਾਰ ਪੀਰ ਮੀਆਂ ਨਿਮਾਣੇ ਸ਼ਾਹ ਜੀ ਦਾ ਹੈ। ਇਸ ਤੇ ਸਾਲਾਨਾ ਜੋੜ ਮੇਲਾ ਸੋਨ ਸਾਈਂ ਦੀ ਸਰਪ੍ਰਸਤੀ ਹੇਠ ਕਰਵਾਇਆ ਜਾਂਦਾ ਹੈ। ਇਸ ਮੇਲੇ ਤੇ ਸਵਾ ਕਵਾਲ ਔਰ ਨਕਲੀਏ ਦੀ ਮਹਿਫਲ ਸਜਾਈ ਜਾਂਦੀ ਹੈ। ਇਸ ਤੇ ਦੂਰ ਨੇੜੇ ਦੇ ਦਰਬਾਰਾਂ ਤੋਂ ਮੁੱਖ ਗੱਦੀ ਨਸ਼ੀਨ, ਮੁੱਖ ਸੇਵਾਦਾਰ ਪਹੁੰਚਦੇ ਹਨ, ਜਿਹੜੇ ਇਹ ਮਹਿਫਲ ਨੂੰ ਉਚਿਤ ਕਰਦੇ ਹਨ।